ਤੋਂ ਕੀ ਹਾਲ ਚਾਲ ਆ? ਸੋ ਭਾਨਾ ਸਿੱਧੂ ਦੀ ਰਿਹਾਈ ਜਿਹੜੀ ਹੋ ਜਾਣੀ ਹੈ ਦਸ ਤਰੀਕ ਨੂੰ, ਤਾਂ ਪੁਲਿਸ ਵੱਲੋਂ ਲਿਖ ਕੇ ਜਿਹੜਾ ਦਿੱਤਾ ਗਿਆ ਹੈ ਕਿ ਦਸ ਤਰੀਕ ਨੂੰ, ਕਹਿਣ ਦਾ ਭਾਵ ਛੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਭਾਨਾ ਸਿੱਧੂ ਬਿਨਾਂ ਸ਼ਰਤ, ਬਿਨਾਂ ਜ਼ਮਾਨਤ ਤੋਂ ਰਿਹਾ ਹੋਣ ਜਾ ਰਿਹਾ। ਔਰ ਜਿੰਨੇ ਨੌਜਵਾਨਾਂ ਨੂੰ ਅੱਜ ਗ੍ਰਿਫਤਾਰ ਕੀਤਾ ਸੀ ਰਸਤੇ ਦੇ ਵਿੱਚ, ਉਹਨਾਂ ਸਾਰਿਆਂ ਨੂੰ ਜਿਹੜਾ ਛੱਡਿਆ ਜਾਣਾ ਔਰ ਪੁਲਿਸ ਨਾਲ ਸਹਿਮਤੀ ਬਣ ਗਈ ਆ। ਤੁਸੀਂ ਦੇਖਿਆ ਅੱਜ ਸਾਰੀ ਦਿਹਾੜੀ ਕਿ ਕਿਵੇਂ ਪੁਲਿਸ ਨੇ ਜਗ੍ਹਾ ਜਗ੍ਹਾ ਤੇ ਲੋਕਾਂ ਨੂੰ ਰੋਕਿਆ, ਬੈਰੀਕੇਡ ਲਗਾਏ ਔਰ ਦਿੱਲੀ ਵਰਗਾ ਮਾਹੌਲ ਬਣ ਗਿਆ ਸੀ ਨਾ। ਇੱਕ ਟਾਈਮ ਤੇ ਮੋਦੀ ਸਰਕਾਰ ਨੇ ਵੀ ਉਹਨਾਂ ਜਿਹੜੀ ਰੋਕ ਟੋਕ ਨਹੀਂ ਲਾਈ ਸੀ ਜਿੰਨੀ ਭਗਵੰਤ ਮਾਨ ਸਰਕਾਰ ਨੇ ਲੋਕਾਂ ਤੇ ਲਾਈ, ਔਰ ਕਿਵੇਂ ਬੈਰੀਕੇਡ ਤੋੜੇ ਔਰ ਕੁਝ ਲੋਕਾਂ ਦੇ ਸੱਟਾਂ ਵੱਜੀਆਂ। ਔਰ ਖਾਸ ਤੌਰ ਤੇ ਪੱਤਰਕਾਰ ਵੀਰਾਂ ਦੀ ਗੱਲ ਕਰੀਏ ਤਾਂ ਬਾਈ ਆਪਣੇ ਟੀਮ ਦੇ ਵਿੱਚੋਂ ਸੱਚ ਬਾਣੀ ਤੋਂ ਬਾਈ ਰਣਜੀਤ ਗਿੱਲ ਜੀ ਜਾ ਰਹੇ ਸੀ, ਤਾਂ ਉਹਨਾਂ ਨੂੰ ਵੀ ਰਸਤੇ ਦੇ ਵਿੱਚ ਰਾਮਪੁਰੇ ਫੂਲ ਦੇ ਪੁਲਿਸ ਵੱਲੋਂ ਜਿਹੜੀ ਉੱਥੇ ਰੋਕ ਲਿਆ ਗਿਆ, ਉਹਨਾਂ ਨੂੰ ਵੀ ਸ਼ਾਮ ਨੂੰ ਛੱਡਿਆ ਗਿਆ। ਇਸ ਤੋਂ ਇਲਾਵਾ ਸੁੱਖ ਜਗਰਾਵਾਂ ਜਾਂ ਹੋਰ ਵੀ ਕਿੰਨੇ ਪੱਤਰਕਾਰ, ਰਤਨਦੀਪ ਧਾਲੀਦੀਪ ਜੀ ਧਾਲੀਵਾਲ ਦੀ ਆਪਾਂ ਗੱਲ ਕਰੀਏ ਤਾਂ ਸਾਰੇ ਪੱਤਰਕਾਰਾਂ ਨੂੰ ਜਿਹੜਾ ਜਗ੍ਹਾ ਜਗ੍ਹਾ ਤੇ ਰੋਕ ਲਿਆ ਸੀ ਤੇ ਨਜ਼ਰਬੰਦ ਕਰ ਲਏ ਗਏ ਸੀਗੇ। ਤਾਂ ਇਸ ਤੋਂ ਇਲਾਵਾ ਕਿਸਾਨ ਆਗੂ ਵੀ ਜਿਹੜੇ ਨਜ਼ਰਬੰਦ ਕੀਤੇ ਗਏ ਸੀਗੇ। ਤਾਂ ਫਿਰ ਵੀ ਬਹੁਤ ਸਾਰੇ ਲੋਕ ਆ ਜਿਹੜੇ ਉਹ ਉੱਥੋਂ ਜਿਹੜਾ ਬੈਰੀਕੇਡ ਤੋੜਦੇ ਹੋਏ ਪਹੁੰਚੇ ਉਸ ਜਗ੍ਹਾ ਤੇ, ਤਾਂ ਉਸ ਨੂੰ ਲੈ ਕੇ ਪ੍ਰਸ਼ਾਸਨ ਝੁਕਿਆ, ਤਾਂ ਭਾਨਾ ਸਿੱਧੂ ਦੀ ਰਿਹਾਈ ਜਿਹੜੀ ਉਹ ਦਸ ਤਰੀਕ ਨੂੰ ਹੋ ਜਾਣੀ।